ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਤੁਹਾਡੀ Monika Dhawan ਆਏ ਨੇ ਤੁਹਾਡੇ ਨਾਲ, ਜੋ ਕਿ ਤੁਸੀਂ ਸਭ ਜਾਣਦੇ ਹੋ, ਚੈਨਲ ਦਾ ਨਾਮ Monika Dhawan Official ਹੈ। ਤੇ ਸੋਚਿਆ ਹਲਕਾ ਹਲਕਾ ਨਾਲ ਘਰ ਦਾ ਕੰਮ ਕੀਤਾ ਜਾਵੇ ਤੇ ਨਾਲ ਨਾਲ ਮਤਲਬ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ। ਐਂਡ ਅੱਜ ਦਾ ਦਿਨ ਜੋ ਕਿ ਹੈ ਫਰਾਈਡੇ ਦਾ, ਤੇ ਦੋ ਤਸਵੀਰਾਂ ਮੈਂ ਡਾਲੀਆਂ ਨੇ। ਉਹ ਦੋ ਤਸਵੀਰਾਂ ਬਹੁਤ ਹੀ ਜ਼ਿਆਦਾ ਸਟੇਟਸ ਲਾਈਨ ਨੂੰ ਦੇਖਿਆ ਜਾਵੇ ਤਾਂ ਬਹੁਤ ਵਧੀਆ ਲਾਈਨਸ ਜਿਹੜੀਆਂ ਕਿ ਮੇਰੇ ਦਿਮਾਗ ਦੇ ਵਿੱਚ ਚੱਲੀਆਂ ਤੇ ਮੈਂ ਤੁਹਾਡੇ ਨਾਲ ਸ਼ੇਅਰਸ ਕੀਤੀਆਂ, ਤੇ ਸੋਚਿਆ ਕਿ ਚਲੋ ਫੇਸਬੁੱਕ ਫੈਮਿਲੀ ਐਂਡ ਮੇਰੀ ਯੂਟਿਊਬ ਫੈਮਿਲੀ ਨਾਲ ਗੱਲਬਾਤ ਕੀਤੀ ਜਾਵੇ। ਔਰ ਸਵੇਰ ਦੀ ਜਿਹੜੀ ਮੁਲਾਕਾਤ ਦੀ ਤਸਵੀਰਾਂ ਨੇ, ਪਹਿਲਾਂ ਪਰਮਾਤਮਾ ਦੇ ਨਾਮ ਤੋਂ, ਤਾਂ ਬਾਕੀ ਕੰਮ ਦੂਸਰੇ। ਤੇ ਹਾਂਜੀ, ਅੱਜ ਹਲਕਾ ਜਿਹਾ ਮੈਂ ਬੈੱਡ ਖੋਲਾਂਗੀ ਕਿਉਂਕਿ ਬੈੱਡ ਦੇ ਵਿੱਚ ਕੁਝ ਸਮਝ ਨਹੀਂ ਆ ਰਹੀ। ਇੱਕ ਤੇ ਮੌਸਮ ਬੜਾ ਚੇਂਜ ਚੇਂਜ ਹੋ ਰਿਹਾ, ਤੇ ਮੈਂ ਤੁਹਾਨੂੰ ਦਿਖਾਨੀ ਕਿ ਦੇਖੋ ਕਿੰਨਾ ਮਤਲਬ ਖਲੇਰਾ। ਇਹ ਖਲੇਰਾ ਨਹੀਂ ਹੈ, ਇਹ ਸਭ ਵਰਤਣ ਵਾਲਾ ਕੰਮ ਹੈ, ਪਰ ਜਦੋਂ ਵਰਤਣ ਵਾਲਾ ਕੰਮ ਜਿਹੜਾ ਹੁੰਦਾ ਉਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸੈਟਿੰਗ ਨਹੀਂ ਬੈਠਦਾ, ਸਮਝ ਨਹੀਂ ਲੱਗਦੀ। ਵਿੰਟਰਸ ਦੇ ਕੱਪੜੇ ਕਿ ਸਮਰ ਦੇ ਕੱਪੜੇ ਹੈ, ਸਾਰੇ ਇੱਕੋ ਮਿੱਕੇ ਹੀ ਹੋਏ ਹੁੰਦੇ ਆ। ਠੀਕ ਹੈ, ਇੱਕ ਬੈੱਡ ਹੀ ਵਿਚਾਰਾ ਇਸ ਤਰ੍ਹਾਂ ਦਾ ਜਿਹੜਾ ਸਾਡਾ ਹਰ ਜਗ੍ਹਾ ਤੇ ਸਾਡਾ ਸਪੋਰਟ ਕਰਦਾ ਹੈ, ਸਾਨੂੰ ਹਰ ਇੱਕ ਚੀਜ਼ ਨੂੰ ਵਰਤੋਂ ਦੇ ਸੇਫ ਤਰ੍ਹਾਂ ਰੱਖਦਾ ਹੈ। ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਅੱਜ ਦੇ ਟਾਈਮ ਦੇ ਵਿੱਚ ਬੈੱਡ ਦੀਆਂ ਢੋਆਂ 'ਚੋਂ ਵੀ ਕਾਫੀ ਆ ਜਾਂਦੀਆਂ, ਚਾਹੇ ਉਹ ਫਿਰ ਵਿੰਟਰਸ ਹੋਵੇ ਚਾਹੇ ਸਮਰਸ ਹੋਵੇ। ਤੇ ਮੈਂ ਸੋਚਿਆ ਕਿ ਕੁਛ ਕੁਛ ਕੱਪੜੇ ਜਿਹੜੇ ਕਿ ਮਤਲਬ ਹੁਣ ਦੇਖਿਆ ਜਾਵੇ ਵਿੰ ਮੌਸਮ ਚੇਂਜ ਹੋਈ ਜਾ ਰਿਹਾ ਨਾ, ਤੇ ਸਮਰ ਦੀ ਕੁਛ ਲੋਕੇਸ਼ਨ ਜਿਸ ਤਰ੍ਹਾਂ ਮਤਲਬ ਹੁੰਦੀ ਹੈ ਕਲੈਕਸ਼ਨਸ ਜਿਹਨੂੰ ਕਹਿੰਦੇ ਨੇ ਕਲੋਥਿੰਗ, ਤੇ ਉਹ ਮੈਨੂੰ ਲੱਗਦਾ ਕਿ ਜ਼ਰੂਰੀ ਨਹੀਂ ਹੈ ਹੁਣ ਮੌਸਮ ਦੇ ਹਿਸਾਬ ਨਾਲ, ਜਿਵੇਂ ਕਿ ਇਸ ਤਰ੍ਹਾਂ ਦੇ ਕੱਪੜੇ ਕੋਟਨਸ ਦੇ ਹੁੰਦੇ ਆ, ਤੇ ਮੈਂ ਸੋਚਿਆ ਚਲੋ ਉਹਨਾਂ ਨੂੰ ਰੱਖ ਲੈਂਦੇ ਹਾਂ। ਤੇ ਬਾਕੀ ਜਿਹੜਾ ਕਿ ਹਲਕੇ ਹਲਕੇ ਜਿਹੜੇ ਹੁਣ ਇਸ ਮੌਸਮ ਦੇ ਹਿਸਾਬ ਨਾਲ ਕੱਪੜੇ ਪੈਣ ਵਾਲੇ ਆ, ਉਹ ਅਸੀਂ ਨਿਕਾਲਾਂਗੇ, ਪਰ ਨਿਕਾਲਣ ਦੀ ਪੋਜੀਸ਼ਨ ਇੱਕ ਪਰਸੈਂਟ ਵੀ ਨਹੀਂ ਹੈ, ਬਿਲਕੁਲ ਬੈੱਡ ਲੋਡ ਹੋਏ ਹੈ। ਜਿਸ ਦਿਨ ਮੇਰੇ ਘਰ ਪੇਪਰ ਵਾਲੇ ਆਏ ਆ ਨਾ ਲਗਵਾਉਣ ਪੇਪਰ, ਤੇ ਮੈਨੂੰ ਕਹਿ ਰਹੇ ਸੀ, ਮੈਡਮ ਤੁਸੀਂ ਬੈੱਡਾਂ ਵਿੱਚ ਪਾਇਆ ਕੀ ਹੈ? ਤੇ ਮੈਂ ਉਹਨਾਂ ਨੂੰ ਕਿਹਾ ਕਿ ਬੈੱਡਾਂ ਦੇ ਵਿੱਚ ਸਿਰਫ ਕੱਪੜੇ ਹੀ ਕੱਪੜੇ ਆ, ਪਰ ਕੱਪੜੇ ਵੀ ਇਹੋ ਜਿਹੇ ਆ ਕਿ ਮਤਲਬ ਵਿੱਚੇ ਵਿਚਾਰੇ ਗਰਮੀਆਂ ਦੇ ਵੜੇ ਦੇ ਆ, ਵਿੱਚੇ ਸਿਆਲ ਦੇ ਵੜੇ ਆ, ਸਮਝ ਵੀ ਨਹੀਂ ਲੱਗਦੀ ਕਿ ਕੱਪੜਿਆਂ ਦਾ ਬੰਦਾ ਕਰੇ ਤੇ ਕਰੇ ਕੀ। ਤੇ ਇਸ ਲਈ ਮੈਂ ਸੋਚਿਆ ਚਲੋ ਅੱਜ ਬੈੱਡ ਵਗੈਰਾ ਓਪਨ ਕਰਕੇ ਤੇ ਜਿਹੜਾ ਕੰਮ ਕਰਨ ਵਾਲਾ ਹੈ ਅਸੀਂ ਉਹ ਕੰਮ ਕਰਾਂਗੇ। ਬਾਕੀ ਫਰਨੈਲ ਦੀਆਂ ਗੋਲੀਆਂ ਜਿਹੜੀਆਂ ਕਿ ਮੈਂ ਜ਼ਰੂਰੀ ਸਮਝਦੀ ਹਾਂ, ਉਹ ਮੈਂ ਡਾਲ ਚੁੱਕੀ ਹੋਈ ਹਾਂ, ਕਿਉਂਕਿ ਡਾਲਣ ਦਾ ਕਾਰਨ ਇਹੀ ਹੈ ਕਿ ਮਤਲਬ ਕੱਪੜੇ ਵਗੈਰਾ ਜਿਹੜੀ ਸਮੈਲ ਵਗੈਰਾ ਜਾਂ ਮਤਲਬ ਲੌਂਗ ਟਾਈਮ ਪੀਰੀਅਡ ਦੇ ਹਿਸਾਬ ਨਾਲ ਰਹਿੰਦੇ ਹੀ ਰਹਿੰਦੇ ਆ, ਤੇ ਇਸ ਲਈ ਥੋੜ੍ਹਾ ਜਿਹਾ ਮਤਲਬ ਵਧੀਆ ਲੱਗਦਾ। ਬਾਕੀ ਡਰੈਸਿੰਗ ਟੇਬਲ ਕਾਟਨ ਜਿਹੜਾ ਹੁੰਦਾ ਹੈ ਕਿ ਉਹ ਚਲੋ ਕਿਤੇ ਨਾ ਕਿਤੇ ਮੈਂ ਫਿਰ ਕਲੀਅਰ ਕਰਦੀ ਰਹਿੰਦੀ ਹਾਂ, ਜਾਂ ਬੈੱਡ ਨੂੰ ਲੈ ਕੇ ਤੇ ਜਾਂ ਫਿਰ ਬੈੱਡਾਂ ਦੇ ਨੁੱਕਰਾਂ ਹੋ ਜਾਣ ਵਗੈਰਾ, ਸਭ ਕੁਛ ਬਸ ਚੱਲਦਾ ਹੀ ਰਹਿੰਦਾ।
ਬਾਕੀ ਬੱਚੇ, ਵਿਦਿਆ ਜਾ ਚੁੱਕੀ ਹੋਈ ਹੈ ਤੇ ਹੁਣ ਬਹੁਤ ਜਲਦੀ ਛੋਟਾ ਜਿਹਾ ਕੰਮ ਜਿਹੜਾ ਰਹਿ ਗਿਆ ਪੇਂਟ ਵਾਲਾ, ਉਹ ਵੀ ਸਾਡਾ ਬਹੁਤ ਜ਼ਰੂਰੀ ਹੈ ਕਰਵਾਉਣਾ, ਕਿਉਂਕਿ ਇੱਕ ਤੇ ਦੀਪਾਵਲੀ ਦਾ ਟਾਈਮ ਆ ਰਿਹਾ ਹੈ, ਮਹਾਰਾਣੀ ਦੇ ਨਵਰਾਤੇ ਆ ਰਹੇ ਹੈ, ਤੇ ਚਲੋ ਉਸ ਬਹਾਨੇ ਕੰਮ ਸਟਾਰਟਸ ਹੋ ਜਾਏਗਾ ਤੇ ਕਿਤੇ ਨਾ ਕਿਤੇ ਜਿਹੜੀ ਛੋਟੀ ਛੋਟੀ ਰਿਪੇਅਰਿੰਗ ਹੈ ਘਰ ਦੀ, ਉਹ ਵੀ ਜ਼ਰੂਰੀ ਹੈ ਕਰਨੀ।
ਜਿਹਨੇ ਕੀਤੀ ਜਿਹਨੇ ਕੀਤੀ ਉਹਦੇ ਨਾਲ ਗੱਲ ਫੁੱਫੜ ਨਾਲ।
ਬਾਕੀ ਬਹੁਤ ਜਲਦੀ ਮੈਂ ਤੁਹਾਨੂੰ ਇੱਕ ਅੱਛੇ ਵਲੌਗ 'ਚ ਲੈ ਕੇ ਤੁਹਾਡੇ ਨਾਲ ਤਿਆਰ ਹੋਵਾਂਗੀ, ਕਿਉਂਕਿ ਮੈਂ ਆਪਣਾ ਬੈਡ ਓਪਨ ਵਗੈਰਾ ਕੀਤਾ ਸੀ ਤੇ ਸੋਚਿਆ ਚਲੋ ਤਾਂ ਹਲਕਾ ਜਿਹਾ ਤੁਹਾਡੇ ਨਾਲ ਵੀਡੀਓ ਵੀ ਬਣਾ ਲੈਂਦੀ ਹਾਂ, ਗੱਲਬਾਤ ਕਰ ਲੈਂਦੀ ਹਾਂ। ਬਾਕੀ ਮੈਂ ਤੁਹਾਨੂੰ ਹੋਰ ਵੀ ਦਿਖਾ ਦਿੰਦੀ ਹਾਂ ਕਿ ਜਿਹੜਾ ਕਿ ਮਤਲਬ ਸਮਾਨ ਵਗੈਰਾ ਕਾਰੀਗਰ ਕੱਲ੍ਹ ਸ਼ਾਇਦ ਆ ਜਾਣ, ਅੱਜ ਥੋੜ੍ਹੇ ਕੰਮ 'ਤੇ ਹੈ।
ਮੈਨੂੰ ਪਤਾ ਹੀ ਕਹਿੰਦਾ ਸੀ, ਮੈਨੂੰ ਪਤਾ ਕੀ ਕਹਿੰਦਾ ਸੀ, ਕਹਿੰਦਾ ਇਹ ਚੌਦਾਂ ਲੱਖ ਕੱਟ ਕੇ ਨਾ ਕੱਲ ਨੂੰ ਕਹਿਣਾ, ਕੱਲ ਨੂੰ ਕਹਿਣਾ ਤੂੰ ਆਪਣੇ ਪੈਸੇ ਲੈ ਇਹਨਾਂ।
ਤੇ ਪੇਂਟ ਦਾ ਸਮਾਨ ਜਿਹੜਾ ਕਿ ਆ ਚੁੱਕਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਦੇਖੋ, ਪੇਂਟ ਦਾ ਸਮਾਨ ਆ ਚੁੱਕਿਆ ਤੇ ਭਈਆ ਨੂੰ ਕਹਿ ਕੇ ਭਈਆ ਜਲਦੀ ਜਲਦੀ ਇੱਕ ਹਫਤੇ ਦੇ ਅੰਦਰ ਅੰਦਰ ਸਾਰਾ ਕੰਮ ਕੰਪਲੀਟ ਕਰਨਾ। ਪੇਂਟ ਦਾ ਮਤਲਬ ਕਿ ਜਿਸ ਤਰ੍ਹਾਂ ਹੁੰਦੇ ਆ ਨਾ ਦਰਵਾਜ਼ੇ ਦੇ ਜਿੱਦਾਂ ਚੁਗਾਠਾਂ ਵਗੈਰਾ ਜਾਂ ਦਰਵਾਜ਼ੇ, ਜਿਸ ਤਰ੍ਹਾਂ ਹੁਣ ਦੇਖੋ ਇਹ ਡਰਾਇੰਗ ਰੂਮ ਦਾ ਦਰਵਾਜ਼ਾ ਨਿਊ ਲਗਵਾਇਆ, ਨਿਊ ਨਹੀਂ ਲਗਵਾਇਆ, ਇਹ ਵਿਚਾਰੇ ਨੂੰ ਰਿਪੇਅਰ ਕਰਾਇਆ, ਤੇ ਸਮਝੋ ਮੇਰੇ ਲਈ ਤਾਂ ਨਿਊ ਹੀ ਹੈ, ਹੈ ਨਾ। ਤੇ ਇਹ ਦੇਖੋ, ਇਸ ਤਰ੍ਹਾਂ ਦੀ ਪੋਲਿਸ਼ਿੰਗ ਵਗੈਰਾ ਜਾਂ ਇਸ ਤਰ੍ਹਾਂ ਦੀ ਪੋਲਿਸ਼ਿੰਗ ਇਹ ਹੋਣ ਵਾਲੀਆਂ ਨੇ। ਇਹ ਘੱਟੋ ਘੱਟ ਨਹੀਂ ਤਿੰਨ ਤਿੰਨ ਸਾਲ ਹੋ ਚੱਲੀਆਂ ਨੇ ਪੋਲਿਸ਼ਿੰਗਸ ਹੋਈਆਂ ਘਰ ਦੀਆਂ।
ਸੋਲਾਂ ਲੱਖ ਰੁਪਈਆ ਤੇ ਦੋ ਲੱਖ ਹੱਥੋਂ ਦੇ ਕੇ ਨਾ,
ਤੇ ਇਸ ਲਈ ਮੈਂ ਸੋਚਿਆ ਚਲੋ ਪੋਲਿਸ਼ਿੰਗ ਵਗੈਰਾ ਵੀ ਅਸੀਂ ਕਰਵਾ ਕੇ ਤੇ ਕੰਮ ਜਿਹੜਾ ਹੈ ਕਿ ਥੋੜ੍ਹਾ ਜਿਹਾ ਹੋਰ ਵਧੀਆ ਹੋ ਜਾਏਗਾ।
ਦੋ ਲੱਖ ਦੇ ਕੇ ਤੇ ਰਜਿਸਟਰੀ ਰਜਿਸਟਰੀ ਕਰਾ ਲੈਣੀ ਆਪਣੇ
ਬਾਕੀ ਦੇਖਦੇ ਹਾਂ ਟਾਈਮ ਹਿਸਾਬ ਨਾਲ ਕਿਸ ਤਰ੍ਹਾਂ ਕਿਸ ਤਰ੍ਹਾਂ ਟਾਈਮ ਨਿਕਲਦਾ। ਤੇ ਬਾਕੀ ਓਕੇ ਜੀ, ਤੁਹਾਡੀ Monika Dhawan ਮਿਲਦੇ ਰਹਿਣਗੇ ਤੁਹਾਡੇ ਚੈਨਲ ਦੇ ਨਾਲ।
ਨਹੀਂ ਸੁਣ ਮੇਰੀ ਗੱਲ, ਸੋਲਾਂ ਲੱਖ ਰੁਪਈਆ, ਸੋਲਾਂ ਲੱਖ ਯਾਰ, ਸੁਣ ਮੇਰੀ ਗੱਲ, ਵੀਹ ਹਜ਼ਾਰ ਸਤਾਰਾਂ ਹਜ਼ਾਰ ਦੇ ਹਿਸਾਬ ਨਾਲ ਵੇਖ ਲੈ, ਤਿੰਨ ਸੌ ਤੀਹ ਗਜ ਦਾ ਪਲਾਟ ਕਿੰਨੇ ਦਾ ਹੋਊਗਾ?
ਆਪਣਾ ਪਿਆਰ ਮੁਹੱਬਤ ਸਪੋਰਟ ਇਸ ਤਰ੍ਹਾਂ ਹੀ ਕਰਦੇ ਰਹੋ। So thank you so much, ਠੀਕ ਹੈ, ਬਾਏ ਬਾਏ।